ਇਹ ਬਦਲਾਅ ਦੀ ਸਰਕਾਰ ਹੈ। ਇਹ ਕਿਹੋ ਜਿਹਾ ਬਦਲਾਅ ਹੈਗਾ? ਅਫਵਾਹਾਂ ਪੂਰੇ ਪੰਜਾਬ 'ਚ ਫੈਲਾ ਕੇ ਲੋਕਾਂ ਨੂੰ ਝੂਠ ਮਾਰ ਕੇ ਵੋਟਾਂ ਲਿੱਤੀਆਂ। ਆ ਤੁਸੀਂ ਆਪ ਦੇ ਪਿੰਡ ਦੇ ਗਰੀਬਾਂ ਵੱਲ ਪਰਖ ਕੇ ਦੇਖੋ। ਤੁਸੀਂ ਇੱਕ ਚੁਣੇ ਹੋਏ ਨੁਮਾਇੰਦੇ ਨੂੰ, ਇੱਕ ਪਿੰਡ ਦੇ ਚੁਣੇ ਹੋਏ ਨੁਮਾਇੰਦੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸਰਕਾਰ ਬਾਜ਼ ਆਵੇ, ਜੇ ਸਰਕਾਰ ਬਾਜ਼ ਨਹੀਂ ਆਉਂਦੀ ਫਿਰ ਬੇਇੱਜ਼ਤੀ ਦਾ ਸਾਹਮਣਾ ਕਰਨਾ ਸਿੱਖ ਲੈ।
ਵੀ ਅਸੀਂ ਇਹਨਾਂ ਨੂੰ ਸ਼ਾਮਲਾਟ ਦੇ ਵਿੱਚੋਂ ਜਗ੍ਹਾ ਕੱਟ ਕੇ ਦੇਵਾਂਗੇ ਰਹਿਣ ਵਾਸਤੇ, ਮਕਾਨ ਬਣਾਉਣ ਵਾਸਤੇ। ਤੇ ਅਸੀਂ ਆਪਣਾ ਪੂਰਾ ਕੀਤਾ ਜੀ। ਤਕਰੀਬਨ ਬੱਤੀ ਪਰਿਵਾਰਾਂ ਨੂੰ ਅਸੀਂ ਨੇ, ਹਾਲਾਂਕਿ ਸਾਡੀ ਤਾਂ ਕੋਸ਼ਿਸ਼ ਵੱਧ ਨੂੰ ਮਿਲੇ, ਪਰ ਸਾਡੇ ਪਿੰਡ ਦੇ ਸ਼ਰਾਬ ਪੀਂਦੇ ਬੰਦਿਆਂ ਨੇ ਕੇਸ ਕੀਤੇ ਪੰਚਾਇਤ 'ਤੇ, ਤੇ ਤਕਰੀਬਨ ਤੁਸੀਂ ਦੇਖੋ ਸੱਤ ਕੇਸ ਕੀਤੇ ਜਿਹੜੇ ਕਿ ਲੋੜ ਨਹੀਂ ਸੀ ਕਰਨ ਦੀ, ਜਾਣ ਬੁੱਝ ਕੇ ਖਰਾਬ ਕਰਨ ਵਾਸਤੇ। ਉਹ ਸੱਤੇ ਕੇਸ ਜਿੱਤ ਕੇ ਜੀ ਪੰਚਾਇਤ ਨੇ ਉਹ ਬੰਦਿਆਂ ਨੂੰ ਹਰਾ ਕੇ ਦੋ ਹਜ਼ਾਰ ਇੱਕੀ ਦੇ ਅਪ੍ਰੈਲ ਮਈ ਦੇ ਵਿੱਚ ਅਸੀਂ ਇਹ ਜਿਹੜੀ ਸ਼ਾਮਲਾਟ ਜ਼ਮੀਨ ਹੈ ਇਹ ਬੱਤੀ ਪਰਿਵਾਰਾਂ ਨੂੰ ਕੱਟ ਕੇ ਦਿੱਤੀ, ਪ੍ਰੋਪਰ ਐਨ ਪ੍ਰੋਪਰ ਚੈਨਲ।
ਅਸੀਂ ਜੀ ਗਏ, ਪਹਿਲਾਂ ਤਾਂ ਅੰਦਰ ਹੀ ਲੁੱਕ ਗਈ ਜੀ ਸਾਨੂੰ ਦੇਖ ਕੇ, ਸਾਡੇ ਮੱਥੇ ਨਹੀਂ ਲੱਗੀ।
ਅੱਛਾ ਜੀ।
ਫਿਰ ਜਿਹੜੀ ਉਹਦੇ ਕੰਮ ਕਰਦੀ ਸੀ, ਅਸੀਂ ਉਹਨੂੰ ਕਿਹਾ ਵੀ ਭਾਈ ਸਾਡੇ ਅਸੀਂ ਮਿਲਣ ਆਉਂਦੀ ਜ਼ਰੂਰੀ, ਵੀ ਇੱਕ ਵਾਰੀ ਸਾਡੇ ਨਾਲ ਗੱਲ ਕਰ ਲਵੇ। ਚਲੋ ਜੀ ਅੰਦਰ ਬੈਠ ਕੇ ਕਹਿੰਦੇ ਉਹਨਾਂ ਨੂੰ ਆ ਗਈ ਜੀ, ਬਾਹਰ ਆ ਗਈ ਸਾਡੇ ਲਵੇ। ਆ ਕੇ ਕਹਿੰਦੇ ਹਾਂ ਭਾਈ, ਅਸੀਂ ਕਿਹਾ ਜੀ ਵੀ ਦੇਖ ਲਓ ਜੀ ਮੀਟਰ ਲੱਗਣੇ ਚਾਹੀਦੇ ਸਾਡੇ। ਕਹਿੰਦੀ ਸੋਚਾਂਗੇ, ਮੈਂ ਦੱਸੂ ਤੁਹਾਨੂੰ ਸੋਚ ਕੇ। ਇੱਕ ਵਾਰ ਤਾਂ ਸਾਨੂੰ ਐਂ ਕਹਿਤਾ ਉਹਨੇ। ਕਹਿੰਦੀ ਕੋਈ ਨਾ ਹਫ਼ਤੇ ਨੂੰ ਦੱਸੂ। ਚੱਲ ਜੀ ਹਫ਼ਤਾ ਲੱਗਿਆ, ਅਸੀਂ ਫੇਰ ਵਗ ਗਏ ਉਰੀਓ। ਚੱਲ ਜੀ ਅਸੀਂ ਫੇਰ ਗਏ, ਫੇਰ ਜਾ ਕੇ ਅਸੀਂ ਨੇ ਉਹਨੂੰ ਕਿਹਾ ਜਾ ਕੇ, ਫੇਰ ਉਹਨੇ ਸਾਨੂੰ ਜਮੀ ਉਹ ਕਰਤਾ ਜੀ। ਕਹਿੰਦੀ ਤੁਹਾਡਾ ਹਾਈ ਕੋਰਟ 'ਚ ਕਹਿੰਦੀ ਮੁਕੱਦਮਾ ਚੱਲਦਾ ਹੈ ਜੀ, ਵੀ ਜਿੰਨਾ ਚਿਰ ਉਹ ਨਹੀਂ ਜਿੱਤਿਆ ਜਾਂਦਾ ਓਨਾ ਚਿਰ ਤੁਹਾਡਾ ਮੀਟਰ ਨਹੀਂ ਲੱਗਣਾ।
ਤੁਸੀਂ ਢਾਈ ਸਾਲ ਕਿਵੇਂ ਕੱਟੇ?
ਢਾਈ ਸਾਲ ਦੋ ਵਾਰੀ ਤਾਂ ਜੀ ਸਾਡੀ ਰੋਟੀਆਂ 'ਚ ਸੱਪਾ ਵੜਿਆ ਉਰੇ।
ਸਾਨੂੰ ਇਹ ਪਤਾ ਜੀ ਜਿਵੇਂ ਅਸੀਂ ਅਸੀਂ ਕੱਟ ਰਹੇ ਹਾਂ ਜੀ, ਦੇਖੋ ਜਾ ਕੇ ਸਾਡੀ ਹਾਲਤ ਕੀ ਹੈ ਜੀ।
ਹਾਂ, ਤੇ ਉਹ ਜਿਹੜੀਆਂ ਉਹ ਰੋਟੀਆਂ ਬਣੀਆਂ ਬਣਾਈਆਂ ਸੀ ਨੇ ਜੀ, ਉਹ ਸੁੱਟਣੀਆਂ ਪਈਆਂ ਸਾਨੂੰ ਹੱਥ ਨੂੰ ਜੀ।
ਮੈਂ ਰੋਟੀਆਂ ਬਣਾਉਂਦੀ ਹਾਂ ਹਨੇਰੇ 'ਚ ਹੈ। ਸਾਨੂੰ ਇਹ ਪਤਾ ਜੀ ਕਿਵੇਂ ਅਸੀਂ ਟਾਈਮ ਕੱਢ ਰਹੇ ਹਾਂ ਜੀ। ਹੱਥ ਬੰਨ੍ਹ ਬੇਨਤੀ ਹੈ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਹੈ।
ਸੋ ਅਸੀਂ ਅੱਜ ਪਿੰਡ ਭਰਾਜ ਭਵਾਨੀਗੜ੍ਹ ਵਿਖੇ ਇਕੱਤਰ ਹੋਏ ਹਾਂ। ਇਹ ਨਰਿੰਦਰ ਕੌਰ ਭਰਾਜ ਜਿਹੜੀ ਸਾਡੀ ਖਾਸੀ ਬੀਬੀ ਇੱਥੋਂ ਹੈਗੀ ਹੈ, ਜਿਹੜੀ ਇੱਥੋਂ ਐਮਐਲਏ ਬਣ ਗਈ ਹੈ, ਇਸ ਪਿੰਡ ਚੋਂ ਪੰਚਾਇਤੀ ਚੋਣ ਜਿੱਤਣ ਦੀ ਜੁਰਤ ਨਹੀਂ ਰੱਖਦੀ ਸੀਗੀ ਸਾਡੀ ਬੀਬਾ ਜੀ, ਪਰ ਹੁਣ ਇੱਥੋਂ ਐਮਐਲਏ ਬਣ ਗਈ ਹੈ ਤੇ ਇਹਨਾਂ ਦੀ ਇਸ ਪਿੰਡ ਦੀ ਮੈਂ ਕਰਤੂਤ ਤੁਹਾਨੂੰ ਦੱਸਣ ਨੂੰ ਚੱਲਿਆ। ਇਸ ਪਿੰਡ 'ਚ ਗਰੀਬ ਲੋਕਾਂ ਵਾਸਤੇ ਪਿਛਲੀ ਸਰਕਾਰ ਦੇ ਦੌਰਾਨ ਇਹ ਕਾਲੋਨੀਆਂ ਕੱਟੀਆਂ ਗਈਆਂ ਸੀਗੀਆਂ। ਬੱਤੀ ਪਲਾਟ ਸਰਕਾਰ ਦੁਆਰਾ ਸ਼ਾਮਲਾਟ ਜ਼ਮੀਨ ਤੇ ਚੁਣੇ ਹੋਏ ਨੁਮਾਇੰਦੇ ਪਿੰਡ ਦੇ ਸਰਪੰਚ ਸਾਹਿਬ ਦੁਆਰਾ ਤੇ ਪਿਛਲੀ ਸਰਕਾਰ ਦੁਆਰਾ ਬੱਤੀ ਪਰਿਵਾਰਾਂ ਨੂੰ ਬੱਤੀ ਘਰ ਅਲਾਟ ਕੀਤੇ ਗਏ ਸੀਗੇ।
ਜਦੋਂ ਨਵੀਂ ਸਰਕਾਰ ਬਣੀ ਹੈ ਤੇ ਇੱਥੋਂ ਬੀਬਾ ਭਰਾਜ ਐਮਐਲਏ ਬਣੀ ਹੈ, ਬੀਬਾ ਜੀ ਕਹਿੰਦੀ ਕਿ ਜੀ ਮੇਰੇ ਚਹੇਤਿਆਂ ਨੂੰ, ਮੇਰੇ ਸਿਆਸੀ ਚਹੇਤਿਆਂ ਨੂੰ ਕੋਠੇ ਨਹੀਂ ਦਵਾਏ ਗਏ, ਤੇ ਹੁਣ ਜਿਨ੍ਹਾਂ ਨੂੰ ਕੋਠੇ ਸਰਪੰਚ ਸਾਹਿਬ ਜਿਹੜੇ ਚੁਣੇ ਹੋਏ ਨੁਮਾਇੰਦੇ ਹੈ, ਜਿਨ੍ਹਾਂ ਨੂੰ ਕੋਠੇ ਇਹਨਾਂ ਨੇ ਤੇ ਪਿਛਲੀ ਸਰਕਾਰ ਦੇ ਅਫਸਰਾਂ ਨੇ ਦਵਾਏ ਹੈਗੇ ਆ, ਉਹਨਾਂ ਨੂੰ ਮੈਂ ਉਹਨਾਂ ਦੇ ਘਰਾਂ 'ਚ ਰੋਸ਼ਨੀ ਨਹੀਂ ਉੱਗਣ ਦਊਂਗੀ। ਇੰਨੀ ਗੰਦੀ ਸੋਚ ਹੈਗੀ ਹੈ। ਤੁਸੀਂ ਦੇਖੋ, ਅਸੀਂ ਕਿਹਾ ਸੀਗਾ ਕਿ ਇਹ ਬਦਲਾਅ ਦੀ ਸਰਕਾਰ ਹੈ। ਇਹ ਕਿਹੋ ਜਿਹਾ ਬਦਲਾਅ ਹੈਗਾ? ਇੱਥੇ ਆਹ ਨਿਆਣੇ ਆਪਦੇ ਘਰਾਂ 'ਚ ਬਹਿ ਕੇ ਸ਼ਾਮ ਨੂੰ ਪੜ੍ਹਾਈ ਨਹੀਂ ਕਰ ਸਕਦੇ। ਇੱਥੇ ਜੇ ਤੁਸੀਂ ਬੀਬੀਆਂ ਨੂੰ ਪੁੱਛੋ, ਮਾਈਆਂ ਨੂੰ ਪੁੱਛੋ, ਜੇ ਇਹਨਾਂ ਦੇ ਘਰ ਦੇ ਅੰਦਰ ਕੋਈ ਸੱਪ ਵੜ ਗਿਆ, ਹੋਰ ਕੁਝ ਹੋ ਗਿਆ, ਇਹਨਾਂ ਨੂੰ ਦਿਸਣਾ ਨਹੀਂ। ਆਹ ਬਜ਼ੁਰਗ ਸਾਡੇ ਜਥੇਦਾਰ ਜੀ ਹੈਗੇ ਆ ਪਿੰਡ ਦੇ, ਇਹਨਾਂ ਨੂੰ ਪੁੱਛੋ, ਇਹ ਕਹਿੰਦੇ ਕਿ ਮੇਰੇ ਕੋਲੇ ਹੋਰ ਕਿਸੇ ਚੀਜ਼ ਦੇ ਪੈਸੇ ਖਰਚਣ ਨੂੰ ਨਹੀਂ ਹੈਗੇ, ਮੈਂ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਇੰਨੇ ਬਲਬ ਫੂਕ ਚੁੱਕਿਆ, ਆਪ ਦੀ ਕਿਰਤ ਕਮਾਈ 'ਚੋਂ ਮੈਂ ਹੁਣ ਸਿਰਫ ਆਹ ਬਿਜਲੀ ਵਾਲੇ, ਬਗੈਰ ਬਿਜਲੀ ਦੇ ਚੱਲਣ ਵਾਲੇ ਆਹ ਸੋਲਰ ਦੇ ਬਲਬ ਖਰੀਦਣ ਜੋਗਾ ਰਹਿ ਗਿਆ। ਸੋ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਇਸ ਬੀਬਾ ਜੀ ਨੂੰ ਕਿ ਤੁਸੀਂ ਆਪ ਤੇ ਪਿੰਡ ਚੋਂ ਸ਼ੁਰੂ ਕਰੋ। ਜਿਹੜੀ ਤੁਸੀਂ ਬਦਲਾਅ ਦੀ ਝੂਠੀ ਅਫਵਾਹਾਂ ਪੂਰੇ ਪੰਜਾਬ 'ਚ ਫੈਲਾ ਕੇ ਲੋਕਾਂ ਨੂੰ ਝੂਠ ਮਾਰ ਕੇ ਵੋਟਾਂ ਲਿੱਤੀਆਂ ਆ, ਤੁਸੀਂ ਆਪ ਤੇ ਪਿੰਡ ਦੇ ਗਰੀਬਾਂ ਵੱਲ ਪਰਖ ਕੇ ਦੇਖੋ ਕਿ ਤਿੰਨ ਸਾਲ ਪੁਰਾਣੇ ਪਿਛਲੀ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਤੁਸੀਂ ਕਿਵੇਂ ਰੋਕ ਰਹੇ ਹੋ, ਤੁਸੀਂ ਕਿਵੇਂ ਇਹਨਾਂ ਦੀ ਜ਼ਿੰਦਗੀਆਂ ਖਰਾਬ ਕਰ ਰਹੇ ਹੋ, ਕਿਵੇਂ ਬੱਚਿਆਂ ਨੂੰ ਪੜ੍ਹਾਈ ਲਿਖਾਈ ਤੋਂ ਤੁਸੀਂ ਅਵੈਸਲੇ ਕਰ ਰਹੇ ਹੋ, ਇਹਨਾਂ ਨੂੰ ਪਿੱਛੇ ਕਰ ਰਹੇ ਹੋ। ਤੁਸੀਂ ਇੱਕ ਚੁਣੇ ਹੋਏ ਨੁਮਾਇੰਦੇ ਨੂੰ, ਇੱਕ ਪਿੰਡ ਦੇ ਚੁਣੇ ਹੋਏ ਨੁਮਾਇੰਦੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਜੇ ਤਿੰਨ ਸਾਲ ਪਹਿਲਾਂ ਬੀਬਾ ਤੁਸੀਂ ਏਸੀ ਪਿੰਡ ਚੋਂ ਦੀ ਸਰਪੰਚੀ ਖੜਦੇ ਤੇ ਇਹਨੇ ਧੂਲ ਕੱਢ ਦੇਣੀ ਸੀਗੀ ਤੁਹਾਡੀ ਵੀ, ਜਿਹੜੀ ਮਰਜ਼ੀ ਪਾਰਟੀ ਤੋਂ ਤੁਸੀਂ ਖੜਦੇ ਉਹਨਾਂ ਦੀ ਵੀ। ਕੰਮ ਕਰਨ ਵਾਲੇ ਲੋਕਾਂ ਦੇ ਰਾਹ 'ਚ ਤੁਸੀਂ ਅੜਿੱਕੇ ਪਾ ਰਹੇ ਹੋ। ਜਿੱਥੇ ਵੀ ਕਿਤੇ ਇਲਾਕੇ 'ਚ ਕੰਮ ਚੱਲਦਾ, ਤੁਸੀਂ ਉੱਥੇ ਜਾ ਕੇ ਆਪ ਦਾ ਅੜਿੱਕਾ ਪਾਉਣਾ, ਤੁਸੀਂ ਇਹ ਸੋਚ ਲਿਆ ਕਿ ਸਾਡੀ ਮਜਬੂਰੀ ਬਣ ਗਈ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਕੱਲ ਤੱਕ ਜੇ ਐਸਡੀਓ ਸਾਹਿਬ ਇੱਥੇ ਆ ਕੇ ਬਿਜਲੀ ਦਾ ਪ੍ਰਬੰਧ ਨਹੀਂ ਕਰਦੇ, ਇੱਥੇ ਅਸੀਂ ਬਹੁਤ ਪਿੰਡਾਂ ਦੀ ਸੰਗਤ ਇਕੱਠੀ ਕਰ ਲੈਣੀ ਹੈ।
ਰੱਜ ਕੇ ਇੱਥੋਂ ਦੇ ਐਮਐਲਏ ਦੀ ਬੇਇੱਜ਼ਤੀ ਕਰਨੀ ਹੈ, ਸਰਕਾਰ ਦੀ ਬੇਇੱਜ਼ਤੀ ਕਰਨੀ ਹੈ। ਸਰਕਾਰ ਬਾਜ਼ ਆ ਜੇ, ਜੇ ਸਰਕਾਰ ਬਾਜ਼ ਨਹੀਂ ਆਉਂਦੀ ਫਿਰ ਬੇਇੱਜ਼ਤੀ ਦਾ ਸਾਹਮਣਾ ਕਰਨਾ ਸਿੱਖ ਲੈ, ਕਿਉਂਕਿ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਮੈਂ ਹੁਣ ਪੱਤਰਕਾਰ ਸਾਹਿਬ ਤੁਹਾਨੂੰ ਬੇਨਤੀ ਕਰਦਾ, ਕੱਲੇ ਕੱਲੇ ਪਿੰਡ ਦੇ ਲੋਕਾਂ ਦੀ ਤੁਸੀਂ ਹਾਲਾਤ ਦੀ ਜਾਣਕਾਰੀ ਲਓ, ਮੈਂ ਨਾਲ ਚੱਲੂੰਗਾ। ਕੱਲੇ ਕੱਲੇ ਦੀ ਜਾਣਕਾਰੀ ਲਓ ਤੇ ਪੁੱਛੋ ਕਿ ਇਹ ਕੀ ਮਸਲਾ ਹੈ।
ਸਰਪੰਚ ਸਾਹਿਬ, ਇਹ ਜੋ ਮਸਲਾ ਹੈਗਾ ਇਹ ਪਿਛਲੇ ਕਿੰਨੇ ਟਾਈਮ ਤੋਂ ਚੱਲ ਰਿਹਾ ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਹੁਣ ਤੱਕ ਕਰਨਾ ਪਿਆ ਪਿੰਡ ਵਾਸੀਆਂ ਨੂੰ?
ਇਹ ਨਾ ਜੀ ਮਸਲਾ ਜਦੋਂ ਅਸੀਂ ਮਤਲਬ ਕਿ ਸਰਪੰਚ ਬਣੇ, ਸਾਡਾ ਇੱਕ ਵਾਅਦਾ ਸੀਗਾ ਪਿੰਡ ਦੇ ਗਰੀਬ ਪਰਿਵਾਰਾਂ ਨਾਲ ਵੀ ਅਸੀਂ ਇਹਨਾਂ ਨੂੰ ਸ਼ਾਮਲਾਟ ਦੇ ਵਿੱਚੋਂ ਜਗ੍ਹਾ ਕੱਟ ਕੇ ਦੇਵਾਂਗੇ ਰਹਿਣ ਵਾਸਤੇ, ਮਕਾਨ ਬਣਾਉਣ ਵਾਸਤੇ।
ਜੀ
ਤੇ ਅਸੀਂ ਆਪਣਾ ਪੂਰਾ ਕੀਤਾ ਜੀ, ਤਕਰੀਬਨ ਬੱਤੀ ਪਰਿਵਾਰਾਂ ਨੂੰ ਅਸੀਂ ਨੇ, ਹਾਲਾਂਕਿ ਸਾਡੀ ਤਾਂ ਕੋਸ਼ਿਸ਼ ਵੱਧ ਨੂੰ ਮਿਲੇ, ਪਰ ਸਾਡੇ ਪਿੰਡ ਦੇ ਕੋਈ ਸ਼ਰਾਰਤੀ ਜਿਹੇ ਬੰਦਿਆਂ ਨੇ ਕੇਸ ਕੀਤੇ ਪੰਚਾਇਤ ਤੇ, ਤੇ ਤਕਰੀਬਨ ਤੁਸੀਂ ਦੇਖੋ ਜੀ ਸੱਤ ਕੇਸ ਕੀਤੇ ਜਿਹੜੇ ਕਿ ਲੋੜ ਨਹੀਂ ਸੀ ਕਰਨ ਦੀ, ਜਾਣਬੁੱਝ ਕੇ ਖਰਾਬ ਕਰਨ ਵਾਸਤੇ। ਅੱਜ ਵੀ ਉਹੀ ਬੰਦੇ ਅਹ, ਅੜਿੱਕੇ ਪਾ ਰਹੇ ਨੇ। ਉਹ ਸੱਤੇ ਕੇਸ ਜਿੱਤ ਕੇ ਜੀ ਪੰਚਾਇਤ ਨੇ ਉਹ ਬੰਦਿਆਂ ਨੂੰ ਹਰਾ ਕੇ ਦੋ ਹਜ਼ਾਰ ਇੱਕੀ ਦੇ ਅਪ੍ਰੈਲ ਮਈ ਦੇ ਵਿੱਚ ਅਸੀਂ ਇਹ ਜਿਹੜੀ ਸ਼ਾਮਲਾਟ ਜ਼ਮੀਨ ਹੈ ਇਹ ਬੱਤੀ ਪਰਿਵਾਰਾਂ ਨੂੰ ਕੱਟ ਕੇ ਦਿੱਤੀ, ਪ੍ਰੋਪਰ ਐਨ ਪ੍ਰੋਪਰ ਚੈਨਲ ਜੋ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਉਹਦੇ ਮੁਤਾਬਕ ਤੇ ਬਿਨਾਂ ਕਿਸੇ ਪੱਖਪਾਤ ਤੋਂ, ਜਿਹੜੇ ਬੰਦਿਆਂ ਨੂੰ ਲੋੜ ਸੀਗੀ, ਜੋ ਸਰਕਾਰ ਦੀਆਂ ਸ਼ਰਤਾਂ ਸੀਗੀਆਂ ਉਹਦੇ ਮੁਤਾਬਕ। ਉਸ ਤੋਂ ਬਾਅਦ ਜੀ ਦੋ ਹਜ਼ਾਰ ਬਾਈ ਚ ਕੀ ਹੋਇਆ, ਸਰਕਾਰ ਚੇਂਜ ਹੋ ਗਈ, ਤੁਹਾਨੂੰ ਪਤਾ ਹੈ ਬਦਲਾਅ ਵਾਲੇ ਆ ਗਏ ਤੇ ਸਾਡੇ ਪਿੰਡ ਦੀ ਕੁੜੀ ਉਹ ਐਮਐਲਏ ਬਣੀ ਹੈ। ਤੇ ਹੁਣ ਅੱਜ ਪੋਜੀਸ਼ਨ ਇਹ ਹੈ ਜੀ, ਜਿਹੜੇ ਬੰਦਿਆਂ ਨੇ ਇੱਥੇ ਮਕਾਨ ਕੰਸਟਰਕਸ਼ਨ ਕਰ ਲਈ, ਬਣਾ ਲਏ, ਅੱਜ ਉਹ ਤਕਰੀਬਨ ਵੀ ਪੰਦਰਾਂ ਸੋਲਾਂ ਪਰਿਵਾਰ ਨੇ ਜੀ, ਉਹਨਾਂ ਨੇ ਫਿਟਿੰਗ ਵੀ ਕਰਾ ਲਈ, ਸਿਕਿਉਰਟੀਆਂ ਵੀ ਭਰਤੀਆਂ ਬਿਜਲੀ ਬੋਰਡ ਨੂੰ, ਪਰ ਅੱਜ ਇਹ ਦੇਖੋ ਵੀ ਤਕਰੀਬਨ ਦੋ ਸਾਲ ਹੋ ਗਏ ਇਹਨਾਂ ਦੇ ਮੀਟਰ ਨਹੀਂ ਲੱਗ ਰਹੇ ਘਰਾਂ ਦੇ ਵਿੱਚ, ਤੇ ਅੱਜ ਇਹ ਵਿਚਾਰੇ ਬਿਨਾਂ ਲਾਈਟ ਤੋਂ ਬੈਠੇ ਨੇ। ਅੱਜ ਦੇਖੋ ਲਾਈਟ ਤੋਂ ਬਿਨਾਂ ਰਹਿਣਾ ਆਪਾਂ ਨੂੰ ਪਤਾ ਵੀ ਕਿੰਨਾ ਔਖਾ ਹੈਗਾ। ਤੇ ਮੈਂ ਤਾਂ ਈਵਨ ਕਿ ਮੈਂ ਇਹਨੂੰ ਇਹ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਆਪਦੇ ਵੱਲੋਂ ਇਹ ਕਹਿ ਕੇ ਮੈਂ ਦੇਖੋ ਸਰਕਾਰ ਚੇਂਜ ਹੋ ਗਈ, ਪਿੰਡ ਦੀ ਕੁੜੀ ਐਮਐਲਏ ਹੈ ਅ, ਨਰਿੰਦਰ ਕੌਰ ਭਰਾਜ, ਵੀ ਤੁਸੀਂ ਭਾਈ ਜਾ ਕੇ ਇੱਕ ਵਾਰ ਬੇਨਤੀ ਕਰਿਓ। ਇੱਥੇ ਮਾਈਆਂ ਖੜੀਆਂ ਨੇ ਜੀ, ਇਹ ਜਾ ਕੇ ਵੀ ਆਈਆਂ ਨੇ, ਦੋ ਵਾਰ ਜਾ ਕੇ ਆਈਆਂ ਜੀ, ਤੇ ਦੋ ਵਾਰ ਇਹਨਾਂ ਨੂੰ ਮਤਲਬ ਕਿ ਪਹਿਲੀ ਗੱਲ ਤਾਂ ਝੂਠ ਬੋਲਿਆ, ਕਹਿੰਦੇ ਤੁਹਾਡਾ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ ਮੀਟਰਾਂ ਦਾ, ਜਿਹੜਾ ਕਿ ਬਿਲਕੁਲ ਝੂਠ ਹੈ।
ਤਾਰੀ ਵੀ ਆ ਗਿਆ ਜੀ ਉਹ।
ਕੋਈ ਕਿਸੇ ਕੋਰਟ 'ਚ ਅੱਜ ਦੀ ਡੇਟ 'ਚ ਨਾ ਕੋਈ ਕਲੋਨੀਆਂ ਦਾ ਕੇਸ ਪੈਂਡਿੰਗ ਹੈ ਜੀ, ਉਹ ਮੈਨੂੰ ਅਹ, ਕਿਉਂਕਿ ਮੇਰੇ ਕੋਲ ਸਾਰੇ ਸਬੂਤ ਪਏ ਨੇ ਜੀ, ਸਾਰੇ ਆਰਡਰ ਪਏ ਨੇ, ਤੇ ਨਾ ਕਿਸੇ ਮੀਟਰ ਦਾ, ਕਿਸੇ ਕੋਈ ਸਿਕਿਉਰਿਟੀ ਦਾ ਕੋਈ ਕੇਸ ਚੱਲਦਾ ਕਿਸੇ ਵੀ ਕੋਰਟ 'ਚ। ਈਵਨ ਕਿ ਅਸੀਂ ਨਾ ਨਵੰਬਰ ਦੇ ਵਿੱਚ ਜਾ ਕੇ ਡੀਸੀ ਸਾਹਿਬ ਨੂੰ ਖੁਦ ਅਹ, ਪੰਚਾਇਤ ਵੱਲੋਂ ਬੇਨਤੀ ਕੀਤੀ ਵੀ ਜਿਹੜੇ ਬੰਦੇ ਬੈਠੇ ਨੇ ਜੀ ਇਹਨਾਂ ਦੇ ਮੀਟਰ ਲਗਾਏ ਜਾਣ, ਪਰ ਹੁਣ ਲ- ਲੇਟੈਸਟ ਨੌਂ ਤਰੀਕ ਨੂੰ ਸਾਡੇ ਪਿੰਡ ਕੈਂਪ ਸੀਗਾ, ਉਹਦੇ ਇੱਥੇ ਐਮਐਲਏ ਸਾਹਿਬ ਖੁਦ ਕਹਿ ਕੇ ਗਏ ਨੇ, ਇੱਥੇ ਬੰਦੇ ਖੜੇ ਹੋਣਗੇ, ਉਹ ਹੈਗੇ ਉਹ ਇਹਨਾਂ ਨੂੰ ਕਹਿ ਕੇ ਗਏ ਨੇ, ਕਹਿੰਦੇ ਵੀ ਜਿੰਨਾ ਟਾਈਮ ਜਿਹਨੂੰ ਜਿਹਨੂੰ ਮੈਂ ਚਾਹੁੰਦੇ ਆ ਉਹਨਾਂ ਨੂੰ ਪਲਾਟ ਨਹੀਂ ਮਿਲਦੇ ਹੈਗੇ, ਤੁਸੀਂ ਐਂ ਬੈਠੋਗੇ ਬਿਨਾਂ ਮੀਟਰ ਤੋਂ, ਬਿਨਾਂ ਲਾਈਟ ਤੋਂ, ਮੈਂ ਲੱਗਣ ਨਹੀਂ ਦਿੰਦੀ ਹੈਗੀ। ਮੈਂ ਇਸ ਤੋਂ ਮਤਲਬ ਕਿ ਡਾਊਨ ਲੈਵਲ ਦੀ ਪੋਲਿਟਿਕਸ ਮੈਂ ਨਹੀਂ ਦੇਖੀ ਹੈਗੀ। ਆਪਦੇ ਪਿੰਡ ਦੇ ਜਿਹੜੇ ਵਿਚਾਰੇ ਗਰੀਬ ਬੰਦੇ ਨੇ, ਦਿਹਾੜੀਦਾਰ ਨੇ, ਦੇਖੋ ਤੁਹਾਡਾ ਕੋਈ ਸਿਆਸੀ ਵਿਰੋਧ ਹੋ ਸਕਦਾ ਸਾਡੇ ਨਾਲ, ਸਰਪੰਚਾਂ ਨਾਲ, ਪਰ ਇੱਥੇ ਕਿਸੇ ਸਰਪੰਚ ਦਾ ਘਰ ਨਹੀਂ ਹੈਗਾ ਜੀ। ਅਸੀਂ ਤਾਂ ਆਪਦੇ ਘਰੇ ਬੈਠੇ ਹਾਂ, ਲਾਈਟ ਵੀ ਸਾਰਾ ਕੁਝ ਹੈ, ਪਰ ਅੱਜ ਇਹਨਾਂ ਬੰਦਾ ਕਿੰਨੇ ਦੇਖਿਆ ਜਾਵੇ, ਜਿਹੜੇ ਬੰਦੇ ਵਿਚਾਰੇ ਤੜਕੇ ਜਾਂਦੇ ਨੇ, ਤਿੰਨ ਵਜੇ ਉੱਠ ਕੇ ਜਾਂਦਾ ਕੋਈ, ਪੰਜ ਵਜੇ, ਕੋਈ ਭੱਠੇ ਤੇ ਕੰਮ ਕਰਦਾ, ਕੋਈ ਡਰਾਈਵਰੀ ਕਰਦਾ, ਕੋਈ ਦਿਹਾੜੀ ਕਰਦਾ, ਕੋਈ ਕੋਈ ਕਿਸੇ ਫੈਕਟਰੀ 'ਚ ਕੰਮ ਕਰਦਾ ਹੈ, ਉਹ ਰਾਤ ਨੂੰ ਥੱਕ ਹਾਰ ਕੇ ਆਉਂਦਾ, ਆ ਕੇ ਉਹਨੂੰ ਕੀ ਹੁੰਦਾ ਵੀ ਮੈਨੂੰ ਚੈਨ ਨਾਲ ਮੈਂ ਆਪਣਾ ਰਾਤ ਨੂੰ ਸੌਂ ਜਾ। ਪਰ ਦੇਖੋ ਬਿਨਾਂ ਲਾਈਟ ਤੋਂ ਰਹਿਣਾ ਕਿੰਨਾ ਔਖਾ ਜੀ। ਮੈਂ ਵੀ ਖੁਦ ਬੇਨਤੀ ਕੀਤੀ ਪਿੰਡ ਲੈਵਲ 'ਚ, ਪਿੰਡ ਦੇ ਐਮਐਲਏ ਹੋਣ ਦੇ ਨਾਤੇ, ਮੈਂ ਕਿਹਾ ਬਾਈ ਇਹ ਛੋਟੇ ਲੈਵਲ ਦੀ ਸਿਆਸਤ ਛੱਡੋ ਤੁਸੀਂ, ਇੱਕ ਪੁੰਨ ਦਾ ਹੀ ਕੰਮ ਹੈ। ਅੱਜ ਵੀ ਬੇਨਤੀ ਕਰਦੇ ਹਾਂ, ਜੇ ਤੁਸੀਂ ਅੱਗੇ ਵਾਸਤੇ ਵੀ ਪੋਲਿਟਿਕਸ ਦੇ ਵਿੱਚ ਸਟੇਬਲ ਰਹਿਣਾ ਹੈ ਤਾਂ ਤੁਹਾਨੂੰ ਇਹ ਜਿਹੜੇ ਲੋਕ ਭਲਾਈ ਦੇ ਕੰਮ ਕਰਨੇ ਪੈਣਗੇ।
ਤੁਸੀਂ ਪਿੰਡ ਦੇ ਚੁਣੇ ਹੋਏ ਨੁਮਾਇੰਦੇ ਹੋ, ਸਰਪੰਚ ਹੋ, ਤੁਸੀਂ ਕੋਈ ਕਾਨੂੰਨੀ ਸਹਾਇਤਾ ਲੈਣ ਦੀ ਲੋੜ ਅ, ਤੁਹਾਨੂੰ ਨਹੀਂ ਮਹਿਸੂਸ ਹੋਈ? ਕੋਈ ਤੁਸੀਂ ਅਦਾਲਤ ਵਿੱਚ ਕੇਸ ਦਰਜ ਕੀਤਾ ਹੋਵੇ ਕਿ ਤੁਹਾਡੇ ਲੋਕਾਂ ਦੇ ਨਾਲ ਨਜਾਇਜ਼ ਧੱਕਾ ਹੋ ਰਿਹਾ ਹੈ ਜੀ?
ਉਹਦੇ ਵਿੱਚ ਇਹ ਸੀਗਾ ਜੀ, ਕਿਉਂਕਿ ਨਾ ਜੇ ਆਪਾਂ ਬਾਈ ਲਾਅ ਦੇਖੀਏ, ਜਿਹੜਾ ਇੱਕ ਮੀਟਰ ਹੈ, ਬਿਜਲੀ ਕਨੈਕਸ਼ਨ ਹੈ, ਉਹ ਇੱਕ ਬੁਨਿਆਦੀ ਹੱਕ ਹੈ, ਬੁਨਿਆਦੀ ਅਧਿਕਾਰ ਹੈ, ਤੇ ਸਟਿਲ ਕੋਈ ਕੇਸ ਪੈਂਡਿੰਗ ਨਹੀਂ ਹੈਗਾ, ਕੋਈ ਰਿਟ ਪੈਂਡਿੰਗ ਨਹੀਂ ਹੈਗੀ ਕਿਸੇ ਕੋਰਟ 'ਚ, ਕਿਸੇ ਕਚਹਿਰੀ 'ਚ। ਤੇ ਈਵਨ ਕਿ ਜਿਹੜਾ ਬਿਜਲੀ ਬੋਰਡ ਹੈ ਉਹਨਾਂ ਨੂੰ ਸਾਰਾ ਕੇਸ ਭੇਜੇ ਹੋਏ ਨੇ ਬਣਾ ਕੇ, ਜੇ ਸਹੀ ਸੀ ਤਾਂ ਸਿਕਿਉਰਿਟੀ ਭਰਾ ਲਈਆਂ ਜੀ। ਇਹ ਸਿਰਫ ਇੱਕ ਜਿਵੇਂ ਆਪਾਂ ਕਹਿੰਦੇ ਇੱਕ ਛੋਟੇ ਲੈਵਲ ਦੀ ਸਿਆਸਤ ਹੈ, ਉਹਨੂੰ ਛੱਡ ਕੇ ਮੈਂ ਬੇਨਤੀ ਕਰਦਾ ਬੀਬਾ ਐਮਐਲਏ ਜੀ ਨੂੰ ਵੀ ਉਹ ਛੱਡ ਕੇ ਤੁਸੀਂ ਨਾ ਇਹ ਗਰੀਬਾਂ ਵੱਲ ਧਿਆਨ ਦਿਓ, ਇਹਨਾਂ ਦਾ ਵਿਚਾਰੇ ਮੀਟਰ ਲਵਾਓ।
ਤੁਸੀਂ ਕਿਹਾ ਸਵਾਲ?
ਤੁਸੀਂ ਆ ਬਦਲਾਅ ਵਾਲੀ ਬੀਬੀ ਦੀ ਮਾਨਸਿਕਤਾ ਨੂੰ ਦੇਖੋ ਇੱਕ ਵਾਰੀ। ਇਹ ਤੋਂ ਘਟੀਆ ਮਾਨਸਿਕਤਾ ਹੋ ਸਕਦੀ ਹੈ? ਇਹ ਤੋਂ ਘਟੀਆ ਸੋਚ ਹੋ ਸਕਦੀ ਹੈ? ਆਹ ਦੇਖੋ, ਇਹਨਾਂ ਨੂੰ ਦੇਖੋ ਧਿਆਨ ਨਾਲ, ਆਹ ਦੇਖੋ ਇਹਨਾਂ ਨੇ ਕੀ ਵਿਗਾੜਿਆ ਬੀਬਾ ਦਾ। ਇਹਦੇ ਪਿੰਡ ਦੇ ਰਹਿਣ ਵਾਲੇ ਲੋਕ ਹੈ, ਗਰੀਬ ਲੋਕ ਹੈ। ਆਹ ਦੇਖੋ ਇੱਧਰ ਇੱਧਰ ਦੱਸੋ ਕਿ ਤੁਹਾਡੇ ਤੋਂ ਇੱਥੇ ਅੰਧੇਰੇ 'ਚ ਪੜ੍ਹਾਈ ਕੀਤੀ ਜਾਂਦੀ ਹੈ ਰਾਤ ਨੂੰ? ਆਹ ਪੜ੍ਹਨਾ ਚਾਹੁੰਦੇ ਹੋ, ਪੜ੍ਹਾਈ ਕਰਨਾ ਚਾਹੁੰਦੇ ਹੋ? ਆਹ ਦੇਖਿਓ ਭਗਵੰਤ ਮਾਨ ਜੀ, ਜਿਹੜੀ ਤੁਸੀਂ ਕਹਿੰਦੇ ਹੋ ਕਿ ਬੱਚੇ ਬਾਹਰਲੇ ਮੁਲਕਾਂ ਨੂੰ ਆਪਦੇ ਘਰ ਪਰਿਵਾਰ ਛੱਡ ਕੇ ਇੱਥੇ ਆ ਕੇ ਵਾਪਸ ਵਸ ਜਾਣਗੇ, ਆ ਤੁਸੀਂ ਬੱਚਿਆਂ ਦਾ ਹਾਲ ਕੀਤਾ ਹਫਤੇ ਐਮਐਲਏ ਦੇ ਪਿੰਡ 'ਚ, ਜਿੱਥੇ ਆ ਬੱਚੇ ਆਪਦੇ ਘਰਾਂ 'ਚ, ਜਿਹੜੇ ਘਰ ਸਰਕਾਰ ਨੇ ਸਰਕਾਰੀ ਸ਼ਾਮਲਾਟ ਜ਼ਮੀਨ ਤੇ ਘਰ ਇਹਨਾਂ ਨੂੰ ਬੱਤੀ ਅਲਾਟ ਕੀਤੇ ਆ, ਉਹਨਾਂ ਘਰਾਂ 'ਚ ਰਹਿ ਕੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ, ਕਿਉਂਕਿ ਛੇ ਵਜੇ ਸਾਢੇ ਛੇ ਵਜੇ ਤੋਂ ਬਾਅਦ ਅੰਧੇਰਾ ਹੋ ਜਾਂਦਾ ਹੈ। ਸਾਢੇ ਛੇ ਵਜੇ ਤੋਂ ਬਾਅਦ ਇਹਨਾਂ ਦੀਆਂ ਜ਼ਿੰਦਗੀਆਂ ਬੁਝੀਆਂ ਹੋਈਆਂ।
ਹੂੰ।
ਇਹਨਾਂ ਦੀ ਕੋਈ ਜ਼ਿੰਦਗੀ ਨਹੀਂ ਹੈਗੀ ਸਾਢੇ ਛੇ ਵਜੇ ਤੋਂ ਬਾਅਦ। ਜੇ ਸੱਪ ਲੜ ਜੂਗਾ ਤੇ ਬੀਬਾ ਨਰਿੰਦਰ ਕੌਰ ਭਰਾਜ ਡਾਕਟਰ ਬਣ ਕੇ ਆਊਗੀ ਫਿਰ ਇੱਥੇ, ਫਿਰ ਹਮਦਰਦੀ ਦਿਖਾਊਗੀ, ਫਿਰ ਬਹਿ ਜੂਗੀ ਚੌਕੜੀ ਮਾਰ ਕੇ ਵਿੱਚ। ਮੈਂ ਇਸ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਖਾਨਾ ਪੂਰਤੀ ਤੋਂ ਬਾਜ ਆਓ ਤੇ ਤੁਸੀਂ ਆਪਦੇ ਲੋਕਾਂ ਦਾ ਖਿਆਲ ਰੱਖਣਾ ਸ਼ੁਰੂ ਕਰੋ, ਜਿਹਦੇ ਕਰਕੇ ਤੁਹਾਨੂੰ ਗੁਰੂ ਮਹਾਰਾਜ ਨੇ ਤਾਕਤ ਬਖਸ਼ੀ ਹੈ।
ਬੇਬੇ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪਿੰਡ ਦੀ ਕੁੜੀ ਨੂੰ ਐਮਐਲਏ ਬਣਾ ਕੇ ਭੇਜਿਆ ਕਿ ਤੁਹਾਡੀ ਬਾਂਹ ਬਣੂਗੀ, ਤੁਹਾਡੀ ਕੁੜੀ ਆ, ਪਰ ਤੁਹਾਡੇ ਘਰਾਂ ਦੇ ਵਿੱਚ ਉਸਨੇ ਹਜੇ ਤੱਕ ਬਿਜਲੀ ਵੀ ਨਹੀਂ ਲੱਗਣ ਦਿੱਤੀ।
ਅੱਜ ਤਾਂ ਜੀ ਨਾ ਜੀ, ਕੁਛ ਨਹੀਂ ਲੱਗਣ ਦਿੱਤਾ। ਅਸੀਂ ਗਏ ਵੀ, ਅੱਜ ਵੀ ਕੀਤੀ ਅਸੀਂ ਨੇ, ਸਾਡੇ ਸਰਪੰਚ ਨੇ ਕਿਹਾ ਸੀ ਸਾਨੂੰ ਵੀ ਤੁਸੀਂ ਇੱਕ ਵਾਰੀ ਜਾਣ ਦਾ ਫਰਜ਼ ਆ ਆਪਣਾ।
ਜੀ
ਅਸੀਂ ਗਏ ਜੀ ਦੋ ਵਾਰੀ, ਗਰਮੀਆਂ ਪੈ ਰਹੀਆਂ ਤੀਆਂ।
ਜੀ।
ਅਸੀਂ ਜੀ ਗਏ, ਪਹਿਲਾਂ ਤਾਂ ਅੰਦਰ ਹੀ ਲੁੱਕ ਗਈ ਜੀ ਸਾਨੂੰ ਦੇਖ ਕੇ, ਸਾਡੇ ਮੱਥੇ ਨਹੀਂ ਲੱਗੀ।
ਅੱਛਾ ਜੀ।
ਫਿਰ ਜਿਹੜੀ ਉਹਦੇ ਕੰਮ ਕਰਦੀ ਸੀ, ਅਸੀਂ ਉਹਨੂੰ ਕਿਹਾ ਵੀ ਭਾਈ ਸਾਡੇ ਅਸੀਂ ਮਿਲਣ ਆਉਂਦੀ ਜ਼ਰੂਰੀ, ਵੀ ਇੱਕ ਵਾਰੀ ਸਾਡੇ ਨਾਲ ਗੱਲ ਕਰ ਲਵੇ।
ਜੀ।
ਚਲੋ ਜੀ, ਅੰਦਰ ਬੈਠ ਕੇ ਕਹਿੰਦੇ ਉਹਨਾਂ ਨੂੰ ਆ ਗਈ ਜੀ, ਬਾਹਰ ਆ ਗਈ ਸਾਡੇ ਲਵੇ। ਆ ਕੇ ਕਹਿੰਦੇ ਹਾਂ ਭਾਈ, ਅਸੀਂ ਕਿਹਾ ਜੀ ਵੀ ਦੇਖ ਲਓ ਜੀ, ਮੀਟਰ ਲੱਗਣੇ ਚਾਹੀਦੇ ਸਾਡੇ। ਕਹਿੰਦੀ ਸੋਚਾਂਗੇ, ਮੈਂ ਦੱਸੂ ਤੁਹਾਨੂੰ ਸੋਚ ਕੇ। ਇੱਕ ਵਾਰ ਤਾਂ ਸਾਨੂੰ ਐਂ ਕਹਿਤਾ ਉਹਨੇ, ਕਹਿੰਦੀ ਕੋਈ ਨਾ ਹਫ਼ਤੇ ਨੂੰ ਦੱਸੂ। ਚੱਲ ਜੀ ਹਫ਼ਤਾ ਲੱਗਿਆ, ਅਸੀਂ ਫੇਰ ਵਗ ਗਏ ਉਰੀਓ। ਚੱਲ ਜੀ ਅਸੀਂ ਫੇਰ ਗਏ, ਫੇਰ ਜਾ ਕੇ ਅਸੀਂ ਨੇ ਉਹਨੂੰ ਕਿਹਾ ਜਾ ਕੇ, ਫੇਰ ਉਹਨੇ ਸਾਨੂੰ ਜਮੀ ਉਹ ਕਰਤਾ ਜੀ, ਕਹਿੰਦੀ ਤੁਹਾਡਾ ਹਾਈ ਕੋਰਟ 'ਚ ਕਹਿੰਦੀ ਮੁਕੱਦਮਾ ਚੱਲਦਾ ਹਜੇ, ਵੀ ਜਿੰਨਾ ਚਿਰ ਉਹ ਨਹੀਂ ਜਿੱਤਿਆ ਜਾਂਦਾ ਓਨਾ ਚਿਰ ਤੁਹਾਡਾ ਮੀਟਰ ਨਹੀਂ ਲੱਗਣਾ। ਉਹ ਆ ਕੇ ਜੀ ਅਸੀਂ ਸਰਪੰਚ ਸਾਹਿਬ ਨੂੰ ਦੱਸਤਾ ਵੀ ਐਂ ਕਹਿੰਦੀ ਹੈ ਜੀ।
ਇੱਕ ਘਰ ਇਹੋ ਜਿਹਾ ਹੁੰਦਾ ਬੇਬੇ ਜਿੱਥੇ ਬੰਦਾ ਸੋਚਦਾ ਕਿ ਅਸੀਂ ਰਾਤੀ ਸਕੂਨ ਨਾਲ ਸੋਵਾਂਗੇ, ਪਰ ਤੁਸੀਂ ਕਹਿ ਰਹੇ ਹੋ ਢਾਈ ਸਾਲ ਹੋ ਗਏ ਅਸੀਂ ਸਕੂਨ ਦਾ ਨਾਂ ਹੀ ਭੁੱਲ ਗਏ ਹਾਂ। ਕੀ ਕਹੋਗੇ ਇਹ ਸਰਕਾਰ ਨੂੰ ਜੋ ਕਹਿੰਦੇ ਸੀ ਅਸੀਂ ਗਰੀਬੀ ਖਤਮ ਕਰ ਦਾਂਗੇ, ਸਾਡੇ ਲੋਕ ਖੁਸ਼ ਹੋਣਗੇ, ਐਮਐਲਏ ਦੇ ਪਿੰਡ ਦੇ ਇਹ ਹਾਲ ਆ ਜੋ?
ਬਹੁਤ ਬੁ- ਬੁਰਾ ਹਾਲ ਹੈ ਜੀ ਸਾਡਾ। ਕਾਹਦੀ ਐਮਐਲਏ ਹੈ ਜਾਂ ਸਾਡਾ ਕੁਛ ਕਰੇ ਨਾ, ਅਸੀਂ ਤਾਂ ਤੜਫਦੇ ਫਿਰਦੇ ਨਾ ਗਰੀਬ ਬੰਦੇ। ਹੁਣ ਦੋ ਢਾਈ ਸਾਲ ਹੋ ਗਏ ਸਾਨੂੰ ਕਲੋਨੀਆਂ ਇੱਥੇ, ਤਿੰਨ ਸਾਲ ਤਿੰਨ ਸਾਲ ਹੋ ਗਏ ਜੀ ਕਲੋਨੀਆਂ ਮਿਲਣ ਨੂੰ। ਅਸੀਂ ਤਾਂ ਹੁਣ ਹਨੇਰੇ ਚ ਬੈਠੇ ਹਾਂ ਜੀ ਉਰੇ ਗਰੀਬ ਬੰਦੇ, ਪੈਸਾ ਲਾਈ ਬੈਠੇ ਆ, ਉਹੀ ਕਰਨਾ ਉਹੀ ਖਾਣਾ ਜੀ, ਹਨਾ ਕਿ ਨਹੀਂ?
ਜੀ।
ਹੁਣ ਸਾਡੇ ਤਾਂ ਕੋਈ ਹੋਰ ਹੈ ਹੀ ਨਹੀਂ ਜੀ ਆਮਦਨੀ, ਤੁਹਾਨੂੰ ਪਤਾ ਹੀ ਆ।
ਹੁਣ ਜੇ ਦੁਬਾਰਾ ਆਏ ਫਿਰ ਪਾਉਂਗੇ ਵੋਟਾਂ?
ਅੱਜ ਤਾਂ ਜੀ ਇੱਟ ਵੀ ਨਹੀਂ ਮਾਰਦੇ ਚੱਕ ਕੇ, ਅੱਜ ਤਾਂ ਦੁਖੀ ਹੋਏ ਪਏ ਹਾਂ। ਜਾਂ ਸਾਡੇ ਸਰਪੰਚ ਨੇ ਸਾਡੇ ਨਾਲ ਖੜੇ ਸਰਪੰਚ ਸਾਹਿਬ ਹੋ ਰਹੀ, ਅਸੀਂ ਥੋੜ੍ਹੇ ਉਹਨੂੰ ਵੋਟਾਂ ਪਾਉਂਦੇ ਆ, ਸਾਡੇ ਤਾਂ ਪਾਥੀਆਂ ਮਾਰਾਂਗੇ ਸਾਡੇ ਅੱਖਾਂ ਦੇ ਸਾਹਮਣੇ ਤਾਂ ਆਵੇ।
ਜੀ।
ਹਾਂ, ਪਰ ਇਹ ਗੱਲ ਕਹਿੰਦੇ ਆ।
ਬਾਪੂ ਜੀ, ਇਹ ਜੋ ਤੁਸੀਂ ਲਾਈਟ ਫੜੀ ਆ ਹੱਥ 'ਚ, ਇਹ ਕਿਉਂ ਫੜੀ ਹੈ ਜੀ?
ਇਹ ਲਾਈਟ ਅਸੀਂ ਨੇ ਫੜੀ ਆ ਜੀ, ਇਹ ਸਾਡਾ
ਤਾਂ ਗਈ ਹੈ ਝਾੜੂ ਵਾਲਿਆਂ ਦੀ।
ਜੀ।
ਆਪਣੇ ਉਰੇ ਕਲੋਨੀਆਂ ਨੇ ਮਿਲੀਆਂ ਤੇ ਜੀ ਸਾਨੂੰ ਸਰਕਾਰੀ, ਤੇ ਸਰਪੰਚ ਸਾਹਿਬ ਨੇ ਦਵਾਈਆਂ ਤੇ ਪਿਛਲੀ ਸਰਕਾਰ ਨੇ ਦਿੱਤੀਆਂ ਤੇ ਸਾਨੂੰ ਇਹ।
ਜੀ। ਜੀ।
ਇਹਨਾਂ ਨੂੰ ਤਿੰਨ ਸਾਲ ਹੋ ਗਏ ਜੀ ਬਣੀਆਂ ਨੂੰ, ਤੇ ਸਾਡੇ ਉਰੇ ਲਾਈਟ ਨਹੀਂ ਆ ਰਹੀ।
ਜੀ।
ਤੇ ਜੇ ਅਸੀਂ ਜਾਂਦੇ ਆ ਕਿਸੇ ਲਵੇ ਬਿਜਲੀ ਗ੍ਰਿਡ 'ਚ ਜਾਂਦੇ ਆ, ਉਹ ਕਹਿੰਦੇ ਨਰਿੰਦਰ ਕੌਰ ਭਰਾਜ ਬੰਦ ਕਰ ਰਹੀ ਆ ਬਈ ਤੁਹਾਡੀ। ਫਿਰ ਉਹਦੇ ਕੋਲ ਵੀ ਜਾਏ, ਉਹ ਸਾਨੂੰ ਮਿਲਦੀ ਨਹੀਂ ਜੀ। ਜੇ ਮਿਲਦੀ ਆ ਕਿਤੇ, ਕਹਿੰਦੇ ਹਾਂ ਤੁਹਾਡਾ ਮਸਲਾ ਹੱਲ ਹੋ ਜੂ। ਫਿਰ ਉਰੇ ਆਈ ਤੀ ਉਹ ਇੱਕ ਵਾਰ, ਉਰੇ ਆ ਕੇ ਉਹ ਖਾਸ ਜਵਾਬ ਦੇਗੀ ਸਾਨੂੰ ਜੀ।
ਜੀ।
ਉਹ ਕਹਿਣ ਲੱਗੀ ਵੀ ਤੁਹਾਡੇ ਜਿੰਨਾ ਚਿਰ ਸਾਡੇ ਹੋਰ ਬੰਦਿਆਂ ਨੂੰ ਕਲੋਨੀਆਂ ਨਹੀਂ ਮਿਲਦੀਆਂ, ਓਨਾ ਚਿਰ ਤੁਹਾਨੂੰ ਕੋਈ ਇੱਥੇ ਮੀਟਰ ਨਹੀਂ ਲੱਗਣ ਦਿੰਦੀ ਮੈਂ।
ਆ ਬਦਲਾਖੋਰੀ ਦੀ ਨੀਤੀ ਨਾਲ ਕਰ ਰਹੇ।
ਹਾਂਜੀ, ਤੇ ਬਸ ਪਤਾ ਨਹੀਂ ਉਹਦੇ ਮਨ 'ਚ ਕੀ ਹੈ ਕੀ ਨਾ।
ਬਾਪੂ ਜੀ, ਰਾਤ ਤਾਂ ਇੱਕ ਹੀ ਬਹੁਤ ਔਖੀ ਹੁੰਦੀ ਹੈ ਗੁਜ਼ਾਰਨੀ ਬਿਜਲੀ ਤੋਂ ਬਿਨਾਂ, ਤੁਸੀਂ ਢਾਈ ਸਾਲ ਕਿਵੇਂ ਕੱਟੇ?
ਢਾਈ ਸਾਲ ਦੋ ਵਾਰੀ ਤਾਂ ਜੀ ਸਾਡੇ ਰੋਟੀਆਂ 'ਚ ਸੱਪਾ ਵੜਿਆ ਉਰੇ।
ਸਾਨੂੰ ਇਹ ਪਤਾ ਜੀ ਜਿਵੇਂ ਅਸੀਂ ਅਸੀਂ ਕੱਟ ਰਹੇ ਹਾਂ ਜੀ, ਦੇਖੋ ਜਾ ਕੇ ਸਾਡੀ ਹਾਲਤ ਕੀ ਹੈ ਜੀ, ਮੈਂ ਰੋਟੀਆਂ ਬਣਾਉਂਦੀ ਹਾਂ ਹਨੇਰੇ 'ਚ।
ਹਾਂ। ਤੇ ਉਹ ਜਿਹੜਾ ਉਹ ਰੋਟੀਆਂ ਬਣੀਆਂ ਬਣਾਈਆਂ ਸੀ ਨੇ ਜੀ, ਉਹ ਸਿੱਟਣੀਆਂ ਪਈਆਂ ਸਾਨੂੰ ਹੱਥ ਨੂੰ ਜੀ।
ਸਾਨੂੰ ਇਹ ਪਤਾ ਜੀ ਕਿਵੇਂ ਅਸੀਂ ਟਾਈਮ ਕੱਢ ਰਹੇ ਹਾਂ ਜੀ, ਹੱਥ ਬੰਨ ਬੇਨਤੀ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਹੈ।
ਦਸ ਬੱਲ ਮੈਂ ਇਹ ਦੇਖੋ ਆ ਲਿਆ ਲਿਆ ਕੇ ਜੀ ਇੱਥੇ ਵਕਤ ਪੂਰਾ ਕਰਿਆ, ਦਸ ਬੱਲ ਫੂਕਤੇ ਮੈਂ ਉਰੇ। ਪੰਜ ਸੌ ਦਾ ਬੱਲਬ ਆਉਂਦਾ, ਸੌ ਰੁਪਏ ਦੀ ਤਾਰ ਆ, ਛੇ ਸੌ ਰੁਪਏ ਆਉਂਦਾ ਜੀ।
ਇਹਨੇ ਜੀ ਲਾਣੇਦਾਰ ਨੇ ਚਾਰ ਵਜੇ ਵੀ ਜਾਣਾ ਜੀ, ਤਿੰਨ ਵਜੇ ਵੀ ਜਾਣਾ, ਇੱਕ ਵਜੇ ਵੀ ਜਾਣਾ ਜੀ। ਮੈਂ ਜਨਾਨੀ ਕੱਲੀ ਘਰੇ ਦੇਖੋ ਨੇਰੇ ਦੇ ਵਿੱਚ ਕੱਟ- ਕਿਵੇਂ ਕੱਟ ਰਹੀ ਆ ਜੀ।
ਤੇ ਪੱਠੇ ਤੇ ਮੈਂ ਲੱਗਿਆ ਮੈਂ ਜੀ, ਮਜ਼ਦੂਰ ਆ ਪੱਠੇ ਦਾ, ਤੇ ਉੱਥੋਂ ਆਉਣਾ ਮੈਂ ਰਾਤ ਨੂੰ ਵੀ ਚਲੋ ਆਰਾਮ ਕਰਾਂਗੇ, ਉਰੇ ਆਉਂਦੇ ਚ ਗਰਮੀ ਚ ਮਰੀ ਜਾਂਦੇ ਜੀ, ਤੇ ਨਾ ਲਾਈਟ ਹੁੰਦੀ ਆ, ਰੋਟੀਆਂ ਨੇ ਜਿਹੇ ਜਿਹੇ ਹੁੰਦੀਆਂ ਨੇ ਛਕ ਲੈਂਦੇ ਨੇ ਪ੍ਰਸਾਦੇ ਜੋ ਮਹਾਰਾਜ ਦਾ ਨਾਮ ਲੈ ਕੇ, ਉਹਨਾਂ 'ਚ ਵੀ ਸੱਪ ਸੁੱਪ ਆ ਵੜਦੇ ਨੇ। ਦੋ ਵਾਰੀ ਸੱਪ ਆ ਗਿਆ ਸਾਡੇ ਅੰਦਰ ਜੀ ਉਰੇ, ਹਨੇਰੇ 'ਚ ਪਤਾ ਨਹੀਂ ਲੱਗਿਆ, ਆ ਜਾ ਲਾਈਟ ਲਾਈ ਆ, ਸੱਪ ਰੋਟੀਆਂ 'ਚ ਫਿਰੇ ਜੀ ਸਾਡੇ ਉਰੇ। ਫੇਰ ਉਹ ਸਾਰੀਆਂ ਰੋਟੀਆਂ ਜੀ ਸਿੱਟ ਕੇ ਦੁਬਾਰੇ ਫੇਰ ਹਨੇਰੇ ਹੋਏ, ਫੇਰ ਦੁਬਾਰੇ ਬਣਾਈਆਂ।
ਇਹ ਇਸ ਨਾਲ ਗੱਲ ਹੋਈ ਸੀ ਹੈ ਨਾ, ਤੇਰੇ ਨਾਲ ਗੱਲ ਹੋਈ ਸੀ ਨਾ ਇੱਥੇ, ਇਹਨੂੰ ਕਿਹਾ ਸੀ, ਕਹਿੰਦਾ ਵੀ ਅਹ, ਵੀ ਜਦ ਤੱਕ ਬਾਕੀ ਨੂੰ ਸਾਡੇ ਪਿੰਡ ਨੂੰ ਮਿਲਦੇ ਕਲੋਨੀਆਂ ਵੀ ਮੀਟਰ ਮੰਨ ਲੱਗਣ ਦਿੰਦੀ ਉਹ।
ਹਾਂ ਹਾਂ ਜੀ।
ਬਾਈ, ਤੁਸੀਂ ਆਪਣੀ ਭੈਣ ਸਮਝ ਕੇ ਵੋਟਾਂ ਪਾਈਆਂ, ਐਮਐਲਏ ਜਿਤਾਇਆ, ਅੱਜ ਕੀ ਮਹਿਸੂਸ ਹੋ ਰਿਹਾ ਕਿ ਤੁਹਾਨੂੰ ਸਿੱਧਾ ਕਹਿ ਰਹੇ ਆ ਕਿ ਤੁਹਾਡੀ ਲਾਈਟ ਨਹੀਂ ਆਉਂਦੀ, ਮੈਂ ਨਹੀਂ ਆਣ ਦਿੰਦੀ?
ਹਾਂ ਜੀ, ਸਾਡੇ ਨਾਲ ਇਹੀ ਗੱਲ ਹੋਈ ਤੇ ਉਦੋਂ ਉਰੇ ਆਏ ਸੀ, ਕੈਂਪ ਲੱਗੇ ਸਾਡੇ। ਅਸੀਂ ਉਹ ਪੁੱਛਿਆ ਮੈਂ ਆਪਣੇ ਵੀ ਸਾਡੇ ਮੀਟਰ ਦਾ ਹੱਲ ਕੋਈ ਹੋਊਗਾ ਕਿ ਨਾ। ਉਹ ਕਹਿੰਦੇ ਵੀ ਜਿੰਨਾ ਚਿਰ ਸਰਪੰਚ ਨੇ ਆਪਦੇ ਬੰਦਿਆਂ ਨੂੰ ਕਲੋਨੀਆਂ ਦੇਤੀਆਂ, ਵੀ ਜਿਹੜੇ ਮੇਰੇ ਨਾਲ ਤੁਰੇ ਹੋਏ ਤੇ ਪਿਛਲੇ ਸਰਪੰਚੀ ਵੇਲੇ ਵੀ ਵੀ ਉਹਨਾਂ ਦੇ ਕਲੋਨੀਆਂ ਮਿਲਿਆ ਨਹੀਂ ਕਿ ਜਿੰਨਾ ਚਿਰ ਉਹਨਾਂ ਕਲੋਨੀਆਂ ਮਿਲਦੀਆਂ ਨਹੀਂ, ਉਹਨਾਂ ਚਿਰ ਮੈਂ ਕਲੋਨੀਆਂ ਮੀਟਰ ਨਹੀਂ ਲੱਗਣ ਦਿੰਦੀ।
ਮੀਟਰ ਨਹੀਂ ਲੱਗਦਾ ਜੀ ਉਦੋਂ।
ਵੀ ਜਿੰਨਾ ਚਿਰ ਨਵੀਆਂ ਕਲੋਨੀਆਂ ਕੱਟ ਗਈਆਂ ਜਦ ਉਹਨਾਂ ਦੇ ਪਹਿਲਾਂ ਮੀਟਰ ਲੱਗਣਗੇ, ਵੀ ਤੁਹਾਡੇ ਵਾਪਸ ਦੇਖਾਂਗੇ ਵੀ ਲੱਗਣਗੇ।
ਬਦਲਾਵ ਤੇ ਤੁਹਾਨੂੰ ਜਿਹੜੀਆਂ ਆਸਾਂ ਸੀ ਭਗਵੰਤ ਮਾਨ ਨੂੰ ਜਿਤਾਇਆ, ਫਿਰ ਉਹ ਪੂਰੀਆਂ ਇਸ ਤਰ੍ਹਾਂ ਹੋ ਰਹੀਆਂ?
ਨਾ, ਇਹਦਾ ਪਾਣੀ ਫਿਰ ਗਿਆ ਜਿਵੇਂ।
ਅਸੀਂ ਇੱਕ ਹੋਰ ਗੱਲ ਕਰਨਾ ਚਾਹੁੰਦੇ ਹਾਂ। ਪਰਸੋਂ ਤੱਕ ਅਸੀਂ ਮਹਿਕਮੇ ਨੂੰ ਸਮਾਂ ਦੇ ਰਹੇ ਹਾਂ ਕਿ ਇਹ ਕਾਰਜ ਕੰਪਲੀਟ ਕੀਤਾ ਜਾਵੇ। ਇੱਥੇ ਬਿਜਲੀ ਦੇ ਮੀਟਰ ਲੱਗਣੇ ਚਾਹੀਦੇ ਆ ਇੱਕਦਮ। ਇਹ ਗੱਲ ਧਿਆਨ ਨਾਲ ਸੁਣ ਲੈ ਕਿ ਇਹ ਜਿਹੜੇ ਪੁੱਠੇ ਸਿੱਧੇ ਕੰਮ ਹੈਗੇ ਆ, ਇਹਨਾਂ ਨੂੰ ਬੰਦ ਕੀਤਾ ਜਾਵੇ। ਜਿਹੜੇ ਕੰਮਾਂ ਵਾਸਤੇ ਤੁਹਾਨੂੰ ਲੋਕਾਂ ਨੇ ਵੋਟ ਪਾਈ ਹੈ, ਉਹਨਾਂ ਕੰਮਾਂ ਵੱਲ ਧਿਆਨ ਦਿਓ। ਜੇ ਪਰਸੋਂ ਤੱਕ ਇੱਥੇ ਕੰਮ ਨਹੀਂ ਹੁੰਦਾ, ਫਿਰ ਉਸ ਤੋਂ ਬਾਅਦ ਅਸੀਂ ਅਗਲੀ ਜਿਹੜੀ ਮੁਹਿੰਮ ਹੈ ਆਪ ਵਿੱਢਾਂਗੇ, ਆਪ ਸੋਚਾਂਗੇ। ਬੇਇੱਜ਼ਤੀ ਕਰਾਉਣ ਤੋਂ ਜ਼ਿਆਦਾ ਵਧੀਆ ਕਿ ਤੁਸੀਂ ਬੰਦੇ ਦੇ ਪੁੱਤ ਬਣ ਕੇ ਇੱਥੇ ਆ ਕੇ ਆਪ ਦਾ ਕੰਮ ਕੰਪਲੀਟ ਕਰ ਲਓ ਬਿਜਲੀ ਮਹਿਕਮੇ ਵਾਲਾ।